ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ, ਤੁਸੀਂ ਜੁੜੇ ਔਨ ਪੁਆਇੰਟ ਤੇ। ਅੱਜ ਦਾ ਪੋਡਕਾਸਟ ਬਹੁਤ ਅਹਿਮ ਅਹਿਮ ਇਸ ਕਰਕੇ ਕਿ ਮੇਰੇ ਨਾਲ ਜੋ ਸ਼ਖਸੀਅਤ ਨੇ ਮੈਡਮ ਰਾਜਵਿੰਦਰ ਕੌਰ, ਸਿਰਫ ਨਾਮ ਹੀ ਨਹੀਂ, ਇਹਨਾਂ ਦੇ ਕੰਮ ਵੀ ਇਹਨਾਂ ਦੇ ਨਾਮ ਤੋਂ ਕਿਤੇ ਜ਼ਿਆਦਾ ਉੱਪਰ ਨੇ। ਕੁੜੀਆਂ ਬਾਰੇ ਅਸੀਂ ਅਕਸਰ ਸੁਣਦੇ ਹਾਂ, ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਵਿਚਾਰੀਆਂ ਤੇ ਜਾਂ ਇਸ ਤਰ੍ਹਾਂ ਦੇ ਸ਼ਬਦ, ਤੇ ਜਾਂ ਫਿਰ ਜ਼ਿਆਦਾਤਰ ਗੀਤਾਂ ਦੇ ਵਿੱਚ ਉਹਨਾਂ ਨੂੰ ਉਸ ਤਰ੍ਹਾਂ ਦੀ ਇੱਕ ਸ਼ਬਦਾਵਲੀ ਵਰਤੀ ਜਾਂਦੀ ਹੈ ਜੋ ਮੈਂ ਇਸ ਸ਼ਬਦਾਂ ਦੇ ਵਿੱਚ ਇੱਥੇ ਮੈਂ ਬਿਆਨ ਵੀ ਨਹੀਂ ਕਰ ਸਕਦਾ। ਪਰ ਇਸ ਤੋਂ ਹਟ ਕੇ ਵੀ ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਬਹੁਤ ਕੁਛ ਨੇ। ਪੰਜਾਬ ਪੁਲਿਸ ਦੇ ਵਿੱਚ ਬਤੌਰ ਇੰਸਪੈਕਟਰ ਸੇਵਾਵਾਂ ਨਿਭਾ ਰਹੇ ਨੇ ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਉਹ ਕੋਚ ਵੀ ਨੇ, ਪੂਰੇ ਸੂਬੇ ਦੇ ਕੋਚ ਨੇ, ਕੁੜੀਆਂ ਨੂੰ ਅੱਗੇ ਕੋਚਿੰਗ ਵੀ ਦੇ ਰਹੇ ਨੇ। ਕਿਹੜੀ ਗੇਮ ਦੀ ਕੋਚਿੰਗ ਕਰ ਰਹੇ ਨੇ, ਇਹ ਇਹਨਾਂ ਦੀ ਜ਼ੁਬਾਨੀ ਆਪਾਂ ਖੁਦ ਸੁਣਾਂਗੇ। ਮੈਡਮ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਠੀਕ ਹੈ ਜੀ।
ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਵਿਚਾਰੀਆਂ ਜੀਆਂ, ਠੀਕ ਹੈ ਨਾ, ਮਰ ਜਾਣੀ ਜੇ, ਇਸ ਤਰ੍ਹਾਂ ਦੀ ਸ਼ਬਦਾਵਲੀ ਪਿੰਡਾਂ 'ਚ ਆਪਾਂ ਸੁਣਦੇ ਹਾਂ, ਪਰ ਤੁਸੀਂ ਜੂਡੋ ਨਾਲ ਪੰਗਾ ਲੈ ਲਿਆ।
ਨਹੀਂ, ਵਿਚਾਰੀਆਂ। ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ ਹਟ ਕੇ ਲਿਆ ਉਹ ਵੀ, ਕਿਉਂਕਿ ਮੈਂ ਇਸ ਸਭ ਚੀਜ਼ਾਂ ਦਾ, ਇਸ ਗੱਲਾਂ ਦਾ ਬਹੁਤ ਫੇਸ ਕੀਤਾ ਕਿ ਵੀ ਕੁੜੀਆਂ ਨੂੰ ਅੱਗੇ ਆਉਣ ਨਹੀਂ ਦਿੱਤਾ ਜਾਂਦਾ ਜਾਂ ਕੁਛ ਵੀ ਹੈ।
ਹੂੰ ਹੂੰ
ਇੱਕ ਪਿੰਡ ਤੋਂ ਉੱਠਣਾ ਬਹੁਤ ਮੁਸ਼ਕਿਲ ਅਤੇ ਬਹੁਤ ਟਾਰਗੇਟ ਕਹਿ ਸਕਦੇ ਹਾਂ ਕਿ ਵੀ ਉਹ ਕਰਨੇ ਪੈਂਦੇ ਆ।
ਹੂੰ
ਅਤੇ ਪਰ ਫਿਰ ਵੀ ਮੇਰਾ ਹੌਸਲਾ, ਮੇਰੇ ਪੇਰੈਂਟਸ ਦਾ ਸਾਥ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਮਤਲਬ ਕਿ ਲਿਆਂਦਾ।
ਹੂੰ
ਔਰ ਮੈਂ ਇਹੀ ਕਹਿ ਸਕਦੀ ਹਾਂ ਕਿ ਵੀ ਮੇਰੇ ਪੇਰੈਂਟਸ ਨੇ ਜਾਂ ਮੇਰੀ ਮਿਹਨਤ ਨੇ ਇੱਕ ਕੂਏ ਦੇ ਵਿੱਚੋਂ ਕੱਢ ਕੇ ਮੈਨੂੰ ਅੱਜ ਇੱਥੇ ਬਿਠਾਇਆ।
ਕਿਵੇਂ ਸਬੱਬ ਬਣਿਆ? ਸ਼ੁਰੂ ਤੋਂ ਹੀ ਮਨ ਦੇ ਵਿੱਚ ਸੀ ਵੀ ਮੈਂ ਗੇਮ ਕਰਨੀ ਆ, ਗੇਮ ਨਾਲ ਜੁੜਨਾ, ਜਾਂ ਕਈ ਵਾਰ ਕੀ ਹੁੰਦਾ ਨਾ, ਜਿਵੇਂ ਅਸੀਂ ਪੜ੍ਹਦੇ ਹੁੰਦੇ ਸੀ ਵੀ ਯਾਰ ਉਧਰੋਂ ਮੈਥ ਦਾ ਲੈਕਚਰ ਲੱਗਣ ਵਾਲਾ, ਮੈਥ ਦਾ ਪੀਰੀਅਡ ਲੱਗਣ ਵਾਲਾ, ਤੇ ਆਪਾਂ ਇੱਕ ਗਰਾਊਂਡ 'ਚ ਚੱਲੋ, ਉਧਰੋਂ ਕੁੱਟ ਤੋਂ ਬਚ ਜਾਂਗੇ। ਕਈ ਮੇਰੇ ਵਰਗੇ ਬਹਾਨੇ ਬਾਜ਼ੀ ਨਾਲ ਲੈ ਕੇ ਜੇ ਐਵੇਂ ਵੀ ਹੁੰਦੇ ਆ।
ਨਹੀਂ, ਥੋੜ੍ਹਾ ਤਾਂ ਮੇਰਾ ਵੀ ਸਿਸਟਮ ਇਹੀ ਸੀਗਾ,
ਆਹੀ ਸੀ ਲੱਗ।
ਪਰ ਇੱਦਾਂ ਨਹੀਂ ਸੀਗਾ। ਸਪੋਰਟਸ ਨਾਲ ਮੇਰਾ ਬਹੁਤ ਲਗਾਵ ਸੀਗਾ ਕਿ ਵੀ ਮੈਨੂੰ ਕੋਈ ਵੀ ਕੰਪੀਟੀਸ਼ਨ ਹੋਣਾ ਜਾਂ ਕੁਛ ਵੀ ਹੈ ਤਾਂ ਮੈਨੂੰ ਇੱਦਾਂ ਹੁੰਦਾ ਸੀਗਾ ਵੀ ਮੈਂ ਪਾਰਟੀਸਪੇਟ ਕਰਨਾ।
ਹੂੰ ਹੂੰ
ਔਰ ਬਾਕੀ ਜੂਡੋ ਦਾ ਜਿਹੜਾ ਹੈਗਾ ਉਹ ਮੈਂ ਜਲੰਧਰ ਜਾ ਕੇ ਹੀ ਸ਼ੁਰੂ ਕੀਤੀ ਸੀਗੀ, ਕਿਉਂਕਿ 10th ਜਿਹੜੀ ਮੇਰੀ ਉੱਥੋਂ ਪਿੰਡ ਤੋਂ ਮੈਂ ਕੀਤੀ ਹੈ ਪਾਸ ਆਊਟ, ਪਰ ਪਲੱਸ 1 ਦੇ ਵਿੱਚ ਇੱਥੇ ਜਲੰਧਰ 'ਚ ਮੈਂ ਨਹਿਰੂ ਗਾਰਡਨ ਸਕੂਲ ਸਪੋਰਟਸ ਦੇ ਲਈ ਮੇਰੇ ਫਾਦਰ ਸਾਹਿਬ ਨੇ ਮੇਰੀ ਜੋ ਐਡਮਿਸ਼ਨ ਕਰਵਾਈ ਸੀ।
ਹੂੰ ਜੀ। ਪਹਿਲਾ ਮੁਕਾਬਲਾ ਕਿਸ ਲੈਵਲ ਦਾ ਸੀ? ਜ਼ਿਲ੍ਹਾ ਲੈਵਲ ਦਾ, ਬਲਾਕ ਲੈਵਲ ਦਾ ਜਾਂ ਪੰਜਾਬ ਲੈਵਲ ਦਾ? ਕਿੱਦਾਂ ਸਾਰੀ ਸ਼ੁਰੂਆਤ ਹੋਈ?
ਬਿਲਕੁਲ ਜੀ, ਪਹਿਲਾਂ ਮੈਂ ਅਥਲੈਟਿਕਸ ਕਰਦੀ ਸੀਗੀ, ਉਹਦੇ 'ਚ ਮੇਰੇ ਬਹੁਤ ਸਾਰੇ ਕੰਪੀਟੀਸ਼ਨ ਸੀਗੇ, ਮੈਂ ਪਾਰਟੀਸਪੇਟ ਕੀਤਾ ਸੀਗਾ। ਕੁਛ ਇੰਜਰੀ ਸੀਗੀਆਂ ਜਿਨ੍ਹਾਂ ਦਾ ਕਰਕੇ ਮੈਨੂੰ ਗੇਮ ਚੇਂਜ ਕਰਨੀ ਪਈ, ਫਿਰ ਮੈਂ ਜੂਡੋ ਦੇ ਵਿੱਚ ਮੂਵ ਹੋਈ ਅਤੇ ਮੇਰਾ ਫਸਟ ਜਿਹੜਾ ਕੰਪੀਟੀਸ਼ਨ ਸੀਗਾ ਉਹ ਡਿਸਟ੍ਰਿਕਟ ਲੈਵਲ ਦਾ ਸੀਗਾ, ਕਿ ਜਿੱਥੇ ਮੈਨੂੰ ਕੁਛ ਜੂਡੋ ਨਹੀਂ ਸੀ ਆਉਂਦੀ ਇੰਨੀ, ਬਟ ਮੇਰੀ ਸਟਰੈਂਥ ਨੈਚੁਰਲੀ ਪਿੰਡਾਂ ਵਾਲੀ ਸਟਰੈਂਥ ਸੀਗੀ ਮੇਰੇ 'ਚ, ਅਤੇ ਉਹਦੇ ਨਾਲ ਮੈਂ ਉਹਦੇ 'ਚ ਗੋਲਡ ਆਇਆ।
ਹੂੰ ਹੂੰ
ਫਿਰ ਮੇਰਾ ਇੰਟਰਸਟ ਜਿਹੜਾ ਉਹ ਬਿਲਡ ਹੁੰਦਾ ਗਿਆ ਅਤੇ ਫਿਰ ਮੈਂ ਕੰਟੀਨਿਊ ਜਿਹੜੀ ਉਹ ਜੂਡੋ ਆਪਣੀ ਖੇਡੀ ਹੈ।
ਕਿੰਨੇ ਸਾਲ ਹੋ ਗਏ ਤੁਹਾਨੂੰ ਜੂਡੋ ਖੇਡਦੇ ਆ?
ਮੈਨੂੰ ਜੀ 18 ਤੋਂ 19 ਸਾਲ ਜਿਹੜੇ ਆ ਜੂਡੋ ਦੇ ਵਿੱਚ ਹੋ ਗਏ। ਪ੍ਰੋਫੈਸ਼ਨਲੀ ਜਿਹੜੀ ਮੇਰੀ ਹੈਗੀ ਆ ਕੀਤੀ ਹੈ ਮੈਂ 2004 ਤੋਂ ਲੈ ਕੇ 2018 ਤੱਕ ਮੇਰਾ ਮਤਲਬ ਸਫ਼ਰ ਜਿਹੜਾ ਇੰਟਰਨੈਸ਼ਨਲ, ਨੈਸ਼ਨਲ ਲੈਵਲ 'ਤੇ ਕੰਟੀਨਿਊ ਰਿਹਾ।
ਘਰਦਿਆਂ ਦਾ ਹੁੰਗਾਰਾ ਕਿਵੇਂ ਸੀ? ਪੂਰੇ ਖੁਸ਼ ਸੀਗੇ ਵੀ ਕੁੜੀ ਖੇਡਣ ਲੱਗ ਗਈ?
ਜਦੋਂ ਸ਼ੁਰੂ ਸਟਾਰਟਿੰਗ ਸੀਗੀ ਜੂਡੋ ਦੇ ਵਿੱਚ ਤਾਂ ਮੇਰੇ ਮਦਰ ਨੂੰ ਨਹੀਂ ਸੀਗਾ, ਐਕਚੁਅਲੀ ਮੇਰੇ ਪੇਰੈਂਟਸ ਨੂੰ ਪਤਾ ਹੀ ਨਹੀਂ ਸੀਗਾ ਕਿ ਜੂਡੋ ਕੀ ਹੁੰਦੀ ਹੈ।
ਹੂੰ
ਉਹਨਾਂ ਨੂੰ ਤਾਂ ਹਾਕੀ, ਐਥਲੈਟਿਕਸ ਜਾਂ ਮੇਨ ਇਹਨਾਂ ਗੇਮਸ ਦਾ ਪਤਾ ਸੀਗਾ।
ਬਿਲਕੁਲ।
ਫਿਰ ਮੈਂ ਜਦੋਂ ਦੱਸਦੀ ਸੀਗੀ ਤਾਂ ਮੇਰੇ ਮਦਰ ਕਹਿੰਦੇ ਸੀਗੇ ਕਿ ਵੀ ਇਹ ਬੜੀ ਸੱਟਾਂ ਵਾਲੀ ਗੇਮ ਲੱਗਦੀ ਆ ਅਤੇ ਵੀ ਤੂੰ ਕੁੜੀ ਹੈਗੀ ਆ ਅਤੇ ਹੋਰ ਨਾ ਆਪਣੇ ਕੰਨ ਨਾ ਤੁੜਵਾ ਕੇ ਆ ਜਾਈਂ, ਕਿਉਂਕਿ ਸਾਡੀ ਰੈਸਲਿੰਗ ਅਤੇ ਜੂਡੋ ਬਹੁਤ ਹੈਗੀਆਂ ਹੈ ਨਾ ਕਲੋਜ਼ ਬਿਲਕੁਲ।
ਹੂੰ ਹੂੰ ਬਿਲਕੁਲ ਮਿਲਦੀਆਂ ਜੁਲਦੀਆਂ।
ਅਤੇ ਉਹਨਾਂ ਨੂੰ ਇਹ ਸੀਗਾ ਕਿ ਵੀ ਰੈਸਲਿੰਗ ਵਾਲਿਆਂ 'ਤੇ ਬੜੇ ਕੰਨ ਟੁੱਟੇ ਹੁੰਦੇ ਆ ਅਤੇ ਮੈਂ ਤੈਨੂੰ ਕੱਲ੍ਹ ਨੂੰ ਵਿਆਹੁਣਾ ਵੀ ਹੈਗਾ।
ਹੂੰ
ਪਰ ਮੇਰੇ ਫਾਦਰ ਸਾਹਿਬ ਦੀ ਵਰਡਿੰਗ ਸੀਗੀ ਕਿ ਕੁਛ ਨਹੀਂ ਹੁੰਦਾ, ਜੇ ਉਹਦਾ ਮਨ ਹੈਗਾ ਤਾਂ ਉਹਨੂੰ ਕਰਨ ਦਿਓ।
ਮਤਲਬ ਥੋੜ੍ਹਾ ਜਿਹਾ ਸ਼ੰਕਾ ਹੈਗਾ ਸੀ, ਘਰ ਦੇ ਕਹਿੰਦੇ ਸੀ ਵੀ ਆਹ ਕਸੂਤੀ ਜੀ ਗੇਮ ਨਾਲ ਕਿੱਧਰੋਂ ਪੰਗਾ ਲੈ ਲਿਆ,
ਜੂਡੋ ਨੂੰ ਲੈ ਕੇ ਉਹ ਕਹਿੰਦੇ ਸੀਗੇ ਅਤੇ ਗੇਮ, ਹਾਂਜੀ, ਉਹਨਾਂ ਨੂੰ ਸੀਗਾ ਕਿ ਵੀ ਸੱਟ ਸੁੱਟ ਲੱਗਣ ਵਾਲੀ ਬਹੁਤ ਜ਼ਿਆਦਾ।
ਕਿਉਂਕਿ ਵੈਸੇ ਵੀ ਜੂਡੋ ਨੂੰ ਲੈ ਕੇ ਇਹ ਧਾਰਨਾ ਬਣੀ ਹੈ ਵੀ ਇਹ ਨਰਮ ਸਰੀਰ ਵਾਲੇ ਬੰਦੇ ਨਹੀਂ ਖੇਡ ਸਕਦੇ ਹੈਗੇ, ਮੁੰਡੇ ਵੀ ਜਾਂ ਹੈ ਨਾ ਬਹੁਤ ਘੱਟ ਖੇਡਣ ਤੋਂ ਗੁਰੇਜ਼ ਕਰਦੇ ਆ, ਭਾਵੇਂ ਜੂਡੋ ਹੋਵੇ, ਕਰਾਟੇ ਹੋਵੇ, ਬਾਕਸਿੰਗ ਹੋਵੇ, ਜਿਹਦੇ 'ਚ ਪਤਾ ਹੁੰਦਾ ਵੀ ਸਾਹਮਣੇ ਤੋਂ ਵੱਜਣੀਆਂ ਹੀ ਆ ਨਾ।
ਨਹੀਂ ਖੇਡ ਸਕਦੇ। ਬਿਲਕੁਲ,
ਤੇ ਤੁਸੀਂ ਤਾਂ ਕੁੜੀ ਹੋ ਕੇ ਹੌਸਲਾ ਜਿਤਾਇਆ।
ਕਿਉਂਕਿ ਰੈਸਲਿੰਗ ਹੋ ਗਈ, ਜੂਡੋ ਹੋ ਗਈ, ਇਹਦੇ ਵਿੱਚ ਜਿਹੜਾ ਬੋਆਇਜ਼ ਦਾ ਜ਼ਿਆਦਾ ਪਾਰਟੀਸਪੇਸ਼ਨ ਹੁੰਦੀ ਸੀਗੀ, ਗਰਲਸ ਦੀ ਨਹੀਂ ਸੀਗੀ ਹੁੰਦੀ।
ਹੂੰ
ਪਰ ਮੇਰਾ ਆਪਣਾ ਉਹ ਸੀਗਾ ਕਿ ਵੀ ਨਹੀਂ, ਇਹ ਕਰਨੀ ਆ। ਪਰ ਜਦੋਂ ਮੈਂ ਕੀਤੀ ਹੈ, ਉਦੋਂ ਮੇਰੇ ਨਾਲ ਤਕਰੀਬਨ ਨੌਰਥ ਈਸਟ ਦੀ ਜੂਡੋ ਜਿਹੜੀ ਉਹ ਜ਼ਿਆਦਾ ਅੱਗੇ ਸੀਗੀ ਅਤੇ ਪੰਜਾਬ ਦੇ ਵਿੱਚ ਮੇਰਾ ਕਹਿ ਲਓ ਕਿ ਪੰਜਾਬ ਦੀ ਹਾਲੇ ਵੀ ਜਿਹੜੀ ਜੂਡੋ ਕੁੜੀਆਂ ਦੀ ਬਹੁਤ ਘੱਟ ਹੈਗੀ ਹੈ।
ਹੂੰ ਕਿੰਨੇ ਮੁਕਾਬਲੇ ਖੇਡ ਆਏ ਤੁਸੀਂ ਨੈਸ਼ਨਲ ਲੈਵਲ 'ਤੇ?
ਮੇਰਾ ਜਿਹੜੇ ਹੈਗੇ ਆ, ਮਤਲਬ ਮੈਂ 2004 ਤੋਂ ਲੈ ਕੇ 18 ਤੱਕ ਕੰਟੀਨਿਊ ਮੈਂ ਸੀਨੀਅਰ ਨੈਸ਼ਨਲ ਜਿਹੜੀਆਂ ਉਹ ਖੇਲੀ ਹੈਗੀ ਹੈ ਅਤੇ ਮੇਰੇ ਮੈਡਲ ਆ ਕਿ ਆਪਾਂ ਕਹਿ ਸਕਦੇ ਹਾਂ ਕਿ ਵੀ ਮੇਰੇ 11 ਤੋਂ 12 ਗੋਲਡ ਨੇ ਨੈਸ਼ਨਲ ਦੇ ਵਿੱਚ, ਨੈਸ਼ਨਲ ਗੇਮਸ ਦੇ ਵਿੱਚ, ਔਰ ਬਾਕੀ ਸਿਲਵਰ, ਬ੍ਰੌਂਜ਼, ਜਿਹੜੀ ਮੇਰੀ ਕੰਟੀਨਿਊ ਪਾਰਟੀਸਪੇਸ਼ਨ ਰਹੀ ਅਤੇ ਮੈਂ ਪਰਫੋਰਮੈਂਸ ਦਿੱਤੀ।
ਜੀ ਜੀ। ਫਿਰ
2014, 2005-6 ਦੇ ਵਿੱਚ ਵੀ ਮੈਂ ਇੰਟਰਨੈਸ਼ਨਲ ਖੇਲਿਆ ਸੀਗਾ। ਫਿਰ 2014 ਤੋਂ ਲੈ ਕੇ 2018 ਤੱਕ ਮੈਂ ਮਤਲਬ ਕੰਟੀਨਿਊ ਜਿਹੜਾ ਇੰਟਰਨੈਸ਼ਨਲ ਪਰਫੋਰਮੈਂਸ ਦਿੱਤੀ ਹੈ, ਜਿਹਦੇ ਵਿੱਚ ਮੇਰਾ ਕਾਮਨਵੈਲਥ ਗੇਮਸ ਵਿੱਚ ਬ੍ਰੌਂਜ਼ ਮੈਡਲ ਸੀਗਾ, ਕਾਮਨਵੈਲਥ ਚੈਂਪੀਅਨਸ਼ਿਪ ਦੇ ਵਿੱਚ ਸਿਲਵਰ ਸੀਗਾ।
ਜੀ
ਦੋ ਵਾਰੀ ਮੈਂ ਵਰਲਡ ਪੁਲਿਸ ਗੇਮ USA ਖੇਲੀ ਸੀਗੀ, ਉੱਥੇ ਗੋਲਡ ਸੀਗਾ। ਫਿਰ ਉਸ ਤੋਂ ਬਾਅਦ ਮੈਂ 14 ਦੇ ਵਿੱਚ ਏਸ਼ੀਅਨ ਗੇਮ ਪਾਰਟੀਸਪੇਟ ਸੀਗਾ, ਫਿਰ 18 ਦੇ ਵਿੱਚ ਮੇਰੀ ਪਾਰਟੀਸਪੇਸ਼ਨ ਸੀ।
ਬਹੁਤ ਬਾਕਮਾਲ ਪ੍ਰਦਰਸ਼ਨ ਹੈ ਤੁਹਾਡਾ, ਬਾਕੀ ਸਲਿਊਟ ਹੈ ਸਾਡਾ ਤੁਹਾਨੂੰ। ਜਦੋਂ ਇੱਧਰ ਤੁਸੀਂ ਆਏ, ਗੇਮ ਕਰਨ ਲੱਗੇ, ਗੇਮ ਨੂੰ ਹੀ ਕੈਰੀਅਰ ਸਮਝਿਆ ਜਾਂ ਕਈਆਂ ਦਾ ਏਮ ਕੀ ਹੁੰਦਾ ਵੀ ਯਾਰ ਥੋੜ੍ਹਾ ਕੁ ਚਿਰ ਆਪਾਂ ਗੇਮ ਕਰਨੀ, ਉਹ ਤੋਂ ਬਾਅਦ ਕੋਈ ਨੌਕਰੀ ਨੂਕਰੀ ਮਿਲ ਜੂ, ਫਿਰ ਸੈੱਟ ਹੋ ਜਾਂਗੇ?
ਬਿਲਕੁਲ, ਦੇਖੋ ਇਹ ਨੀਡ ਸੀ ਜੋਬ ਦੀ, ਹੈ ਨਾ, ਕਿ ਵੀ ਮੈਂ ਇਹ ਨਹੀਂ ਕਹਿ ਸਕਦੀ ਕਿ ਵੀ ਮੈਂ ਆਪਣੇ ਫਾਈਨੈਂਸ਼ਲੀ ਬਹੁਤ ਸਟਰੋਂਗ ਸੀਗੀ ਕਿ ਵੀ ਮੈਨੂੰ ਇਸ ਚੀਜ਼ ਦੀ ਨੀਡ ਨਹੀਂ ਸੀਗੀ।
ਹੂੰ
ਮੇਰਾ ਜਿਹੜਾ ਸਫ਼ਰ ਰਿਹਾ, ਮਤਲਬ ਸਪੋਰਟਸ ਦਾ ਸਫ਼ਰ ਰਿਹਾ, ਉਹ ਮੇਰੀ ਮਜਬੂਰੀ ਵੀ ਸੀ ਅਤੇ ਮੇਰਾ ਸ਼ੌਂਕ ਵੀ ਸੀਗਾ ਕਿ ਜਿਹਨੇ ਮੈਨੂੰ ਬਹੁਤ ਅੱਗੇ ਤੱਕ, ਮੈਨੂੰ ਕਦੀ ਹਾਰਨ ਹੀ ਨਹੀਂ ਦਿੱਤਾ।
ਹੂੰ ਜੀ। ਹੂੰ
ਮੇਰੀ 2000, ਮੈਂ ਹਾਲੇ ਵੀ ਗੇਮ ਜਿਹੜੀ ਉਹ ਛੱਡੀ ਨਹੀਂ ਹੈਗੀ, ਆਪਣੀ ਕੰਟੀਨਿਊ ਮੈਂ ਮਿਹਨਤ ਕਰਦੀ ਪਈ ਹਾਂ ਅਤੇ ਪ੍ਰੈਕਟਿਸ ਮੇਰੀ, ਹੁਣ ਮੈਂ ਲੇਟੈਸਟ ਕੰਪੀਟੀਸ਼ਨ ਵੀ ਖੇਲ ਕੇ ਆਈ ਹਾਂ, ਆਲ ਇੰਡੀਆ ਪੁਲਿਸ ਗੇਮ, ਜੋ ਕਿ ਸਭ ਨੇ ਇਹ ਸਮਝ ਲਿਆ ਸੀਗਾ ਕਿ ਵੀ ਹੁਣ ਰਾਜਵਿੰਦਰ ਖਤਮ ਆ, ਇਹਦੇ ਇੰਜਰੀ ਹੋ ਚੁੱਕੀ ਹੈ, ਦੋਨੋਂ ਨੀ ਮੇਰੇ ਜਿਹੜੇ ਉਹ ਬਿਲਕੁਲ ਖਤਮ ਹੋ ਗਏ ਸੀਗੇ।
ਬਿਲਕੁਲ। ਜੀ। ਹੂੰ।
ਫਿਰ ਮੈਂ ਸਰਜਰੀ ਕਰਵਾਈ ਆ ਅਤੇ ਸਰਜਰੀ ਤੋਂ ਬਾਅਦ ਮੈਂ ਫਿਰ ਜਿਹੜਾ ਪਾਰਟੀਸਪੇਟ ਕੀਤਾ ਅਤੇ ਉਹਦੇ 'ਚ।
ਡੀਮੋਰਲਾਈਜ਼ ਹੋਏ ਹੋ ਕਦੇ? ਕੋਈ ਹਾਰ ਇਹੋ ਜਿਹੀ ਹੋਵੇ ਜਾਂ ਕੋਈ ਮੈਚ ਇਹੋ ਜਿਹਾ ਹੋਵੇ ਜਿਹੜਾ ਮਨ 'ਤੇ ਕੋਈ ਸੱਟ ਲਾ ਗਿਆ ਹੋਵੇ ਵੀ ਯਾਰ ਆਹ ਮੈਚ ਹੈ, ਇੱਦਾਂ ਕਿਉਂ ਹੋਇਆ?
ਉਹ ਤਾਂ ਵੇਖੋ ਕੰਪੀਟੀਸ਼ਨ ਆ, ਹਾਰ ਜਿੱਤ ਚੱਲਦੀ ਰਹਿੰਦੀ ਆ, ਪਰ ਮੈਂ ਜਦੋਂ ਵੀ ਹਾਰੀ ਹਾਂ ਤਾਂ ਮੇਰੇ ਫਾਦਰ ਸਾਹਿਬ ਦੀ ਵਰਡਿੰਗ ਇਹੀ ਹੁੰਦੀ ਸੀਗੀ, ਫਿਰ ਕੀ ਹੋਇਆ ਪੁੱਤ, ਦੋ ਖੇਡਦੇ ਆ, ਇੱਕ ਨੇ ਹਾਰਨਾ ਇੱਕ ਨੇ ਜਿੱਤਣਾ, ਤੈਨੂੰ ਹੁਣ ਹਾਰਨ 'ਚ ਆਪਣੀ ਗਲਤੀ ਤਾਂ ਪਤਾ ਹੀ ਹੋਣੀ ਆ ਅਤੇ ਅੱਗੇ ਤੋਂ ਉਹ ਜਿਹੜਾ ਤੂੰ ਉਹ ਨਹੀਂ ਹੋਣੀ ਚਾਹੀਦੀ ਹੈ ਨਾ, ਅਤੇ ਕੋਈ ਗੱਲ ਨਹੀਂ, ਫਿਰ ਕੀ ਹੋਇਆ। ਅਤੇ ਮੇਰੇ ਹਸਬੈਂਡ, ਉਹਨਾਂ ਨੇ ਵੀ ਬਹੁਤ ਸਾਥ ਦਿੱਤਾ, ਉਹ ਵੀ ਜੂਡੋ ਦੇ ਹੀ ਇੰਟਰਨੈਸ਼ਨਲ ਪਲੇਅਰ ਸੀਗੇ ਅਤੇ ਨਾਲ ਮੈਨੂੰ ਉਹਨਾਂ ਨੇ ਕੋਚਿੰਗ ਵੀ ਦਿੱਤੀ ਹੈ। ਅਤੇ ਉਹਨਾਂ ਦੀ ਵੀ ਇਹੀ ਵਰਡਿੰਗ ਹੁੰਦੀ ਸੀ, ਜਦੋਂ ਵੀ ਮੈਂ ਕੰਪੀਟੀਸ਼ਨ ਜਾਣਾ, ਮੈਨੂੰ ਇਹ ਇੱਦਾਂ ਮੋਟੀਵੇਟ ਕਰਨਾ, ਆਪਾਂ ਨੂੰ ਤਨਖਾਹ ਮਿਲ ਰਹੀ ਹੈ, ਆਪਾਂ ਕਮਾਈ ਕਰ ਰਹੇ ਹਾਂ, ਉਹ ਨਹੀਂ ਬੰਦ ਹੋਣੀ ਅਤੇ ਕੋਈ ਆਪਣੇ 'ਤੇ ਟੈਨਸ਼ਨ ਨਹੀਂ ਹੈ, ਤੂੰ ਤਗੜੇ ਹੋ ਕੇ ਚੜ੍ਹ ਮੈਟ 'ਤੇ, ਬਸ ਇਹੀ ਵਰਡਿੰਗ ਹੁੰਦੀ।
ਹੂੰ। ਹੂੰ। ਕਿਉਂਕਿ ਕੁੜੀਆਂ ਕਹਿੰਦੇ ਵੀ ਇਮੋਸ਼ਨਲ ਬਹੁਤ ਹੁੰਦੀਆਂ ਨੇ। ਆਪਾਂ ਲੇਟੈਸਟ ਹੁਣ ਦੇਖਿਆ ਵਿਨੇਸ਼ ਫੋਗਾਟ ਵਾਲਾ ਮਾਮਲਾ ਹੋਇਆ ਸੀ ਅੰਤਰਰਾਸ਼ਟਰੀ ਪੱਧਰ 'ਤੇ, ਤੇ ਬਹੁਤ ਕੁਝ ਹੁੰਦੇ ਆ ਅੰਤਰਰਾਸ਼ਟਰੀ ਪੱਧਰ 'ਤੇ, ਬਹੁਤ ਕੁਝ ਸਹਿਣ ਵੀ ਕਰਨਾ ਪੈਂਦਾ ਹੈਗਾ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ, ਹਾਂਜੀ। ਮੈਂ ਤਾਂ ਉਹ ਤੁਹਾਨੂੰ ਸਟਾਰਟਿੰਗ 'ਤੇ ਦੱਸਿਆ ਕਿ ਦੇਖੋ ਜਿਹੜੀ ਮੇਲ ਅਤੇ ਫੀਮੇਲ ਦੀ ਜਰਨੀ 'ਚ ਬਹੁਤ ਫਰਕ ਹੁੰਦਾ।
ਹੂੰ।
ਫੀਮੇਲ ਲਈ ਬਹੁਤ ਓਬਸਟੀਕਲ ਜਿਹੜੇ ਆ ਉਹਨੂੰ ਕ੍ਰੋਸ ਕਰਨੇ ਪੈਂਦੇ ਆ, ਪਰ ਜੇ ਉਹਦਾ ਦ੍ਰਿੜਤਾ ਕਹਿ ਸਕਦੇ ਹਾਂ, ਉਹਦੀ ਆਪਣਾ ਫੋਕਸ ਆ ਨਾ ਕਿ ਵੀ ਕੋਈ ਵੀ ਆਪਣਾ ਉਹਨੇ ਨਿਸ਼ਚੈ ਕੀਤਾ ਹੋਇਆ ਕਿ ਵੀ ਮੈਂ ਇਹ ਕਰਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਮੁਸ਼ਕਿਲ ਜਿਹੜੀ ਉਹ 'ਤੇ ਹਾਵੀ ਹੁੰਦੀ ਆ, ਕਰ ਸਕਦੀ।
ਅੱਛਾ, ਜਿੱਦਾਂ ਤੁਸੀਂ ਕਹਿੰਦੇ ਸੀਗੇ ਹੱਸਦਿਆਂ ਤੁਹਾਡੇ ਘਰ ਦੇ ਕਹਿੰਦੇ ਹੁੰਦੇ ਸੀਗੇ ਵੀ ਕੰਨ ਨਾ ਸਜਾ ਕੇ ਆ ਜੀ, ਕਿਸੇ ਨੇ ਵਿਆਹ ਨਹੀਂ ਕਰਵਾਉਣਾ ਹੈਗਾ।
ਬਿਲਕੁਲ ਬਿਲਕੁਲ।
ਫਿਰ ਅੱਗੇ ਜਿਹੜਾ ਹੈਗਾ ਮੈਰਿਜ ਦਾ ਸਬੱਬ ਬਣਿਆ ਹੋਣਾ, ਤੇ ਅੱਗੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਹੋਣਾ ਤੁਹਾਡੇ ਹਸਬੈਂਡ ਨੂੰ ਵੀ ਕੁੜੀ ਤਾਂ ਜੂਡੋ ਦੀ ਪਲੇਅਰ ਆ, ਕਿਹੋ ਜਿਹਾ ਉਹਨਾਂ ਦਾ ਰਿਐਕਸ਼ਨ ਸੀ?
ਮੈਰਿਜ 'ਚ ਮੈਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਈ ਕਿਉਂਕਿ ਉਹ ਵੀ ਜੂਡੋ ਦੇ ਪਲੇਅਰ ਸੀਗੇ।
ਓਕੇ।
ਹਾਂਜੀ, ਬਟ ਕਹਿ ਲਈਏ ਕਿ ਵੀ ਹਾਂ, ਕੰਨ ਮੇਰਾ ਰਾਈਟ ਸਾਈਡ 'ਤੇ ਜਿਹੜਾ ਉਹ ਮੇਰਾ ਟੁੱਟਿਆ ਹੋਇਆ, ਅਤੇ ਮੇਰੇ ਮਦਰ ਤੋਂ ਕਹਿ ਲਓ ਕਿ ਵੀ ਮਤਲਬ ਪੇਰੈਂਟਸ 'ਤੇ ਉਹ ਕਰਦੇ ਆ, ਅੱਜ ਕੱਲ੍ਹ ਦੇ ਬੱਚੇ ਨੂੰ ਥੋੜ੍ਹੀ ਜਿਹੀ ਵੀ ਸੱਟ ਲੱਗਦੀ ਹੈ ਕਿ ਹੋ ਇੱਦਾਂ ਹੋ ਗਿਆ।
ਹੂੰ।
ਮੈਂ ਇੰਡੀਆ ਕੈਂਪ 'ਚ ਬੈਂਗਲੌਰ ਸੀਗੀ ਜਦੋਂ ਮੇਰਾ ਕੰਨ ਟੁੱਟ ਗਿਆ ਸੀ, ਮੇਰੀ ਸਿਲੈਕਸ਼ਨ ਵੀ ਸੀਗੀ, ਇੰਟਰਨੈਸ਼ਨਲ ਮੈਂ ਜਾਣਾ ਸੀਗਾ, ਬਟ ਉਹਦੇ 'ਚ ਬੜਾ ਪ੍ਰੋਬਲਮ ਜਿਹੀ ਹੋ ਜਾਂਦੀ ਹੈ, ਪਾਣੀ ਭਰ ਜਾਂਦਾ, ਫਿਰ ਸਰਿੰਜਾਂ ਨਾਲ ਕੱਢਣਾ ਪੈਂਦਾ।
ਜੀ। ਜੀ।
ਅਤੇ ਮੈਂ ਆਪਣੇ ਮਦਰ ਨੂੰ ਦੱਸਿਆ ਕਿ ਇੱਦਾਂ ਮੇਰਾ ਕੰਨ ਟੁੱਟ ਗਿਆ।
ਹੂੰ।
ਮੈਂ ਖੁਸ਼ ਸੀਗੀ, ਮੈਨੂੰ ਮਤਲਬ ਉਸ ਚੀਜ਼ 'ਚ ਮਜ਼ਾ ਆ ਰਿਹਾ ਸੀਗਾ, ਬਟ ਮੇਰੇ ਮਦਰ 'ਤੇ ਉਹਨਾਂ ਨੇ ਡਾਂਟਿਆ ਸੀਗਾ।
ਹਾਂ। ਇੱਕ ਨਾ ਜਦੋਂ ਆਪਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ 'ਤੇ ਪਹੁੰਚ ਜਾਂਦੇ ਹਾਂ, ਪਲੇਅਰ ਬਣ ਜਾਂਦੇ ਹਾਂ, ਬਹੁਤ ਸਾਰਾ ਡੋਪ ਟੈਸਟ ਦੇ ਮਾਮਲੇ ਸਾਹਮਣੇ ਆਉਂਦੇ ਆ, ਡਰੱਗਸ ਦੇ ਬਹੁਤ ਸਾਰੇ ਐਲੀਗੇਸ਼ਨ ਲੱਗਦੇ ਆ, ਇਸ ਤਰ੍ਹਾਂ ਦੇ ਸਾਹਮਣੇ ਆਉਂਦੇ ਆ, ਕਿਸ ਕੁ ਹੱਦ ਤੱਕ ਉਹ ਸਹੀ ਹੁੰਦੇ ਆ?
ਬਿਲਕੁਲ, ਹੁਣ ਬਹੁਤ ਜ਼ਿਆਦਾ ਹੋ ਗਿਆ। ਵੈਸੇ ਜਿੰਨਾ ਚਿਰ ਮੈਂ ਸਪੋਰਟਸ ਕੀਤੀ ਹੈ, ਮੈਂ ਪਟਿਆਲੇ ਇੰਡੀਆ ਕੈਂਪ 'ਚ ਰਹੀ ਹਾਂ, ਕੰਟੀਨਿਊ ਸਾਡੇ ਕੈਂਪ ਚੱਲਦੇ ਰਹੇ ਆ ਅਤੇ ਨਾਡਾ ਵਾਡਾ ਦੋਨਾਂ ਦੀ ਚੈਕਿੰਗ ਹੁੰਦੀ ਰਹੀ ਆ ਕਿ ਵੀ ਵਾਡਾ ਦੀ ਵੀ ਚੈਕਿੰਗ ਹੁੰਦੀ ਸੀਗੀ।
ਹੂੰ
ਅਤੇ ਡੋਪ ਜਿਹੜਾ ਹੁਣ ਐਕਚੁਅਲੀ ਬੱਚੇ ਜਿਹੜੇ ਆ ਉਹ ਸਮਝ ਨਹੀਂ ਰਹੇ, ਕਿਉਂਕਿ ਉਹ ਸ਼ੋਰਟਕਟ ਅਪਣਾ ਰਹੇ ਆ।
ਹੂੰ ਹੂੰ
ਇਸ ਕਰਕੇ ਸਟੀਰੋਇਡ ਨੂੰ ਲੈ ਕੇ ਕਿ ਵੀ ਸਾਡੀ ਜਲਦੀ ਪਰਫੋਰਮੈਂਸ ਆਏ, ਇਸ ਲਈ ਉਹ ਸਟੀਰੋਇਡ ਉਹਨਾਂ ਨੂੰ ਸਹੀ ਗਾਈਡ ਨਹੀਂ ਕੀਤਾ ਜਾਂਦਾ।
ਹੂੰ ਹੂੰ
ਇਹ ਨਹੀਂ ਕਿ ਕੋਈ ਵੀ ਸਪੋਰਟਸ ਆ, ਮੈਂ ਨਹੀਂ ਕਹਿੰਦੀ ਕਿ ਵੀ ਉਹ ਸਪਲੀਮੈਂਟ ਤੋਂ ਬਿਨਾਂ ਚੱਲਦੀ ਹੈ।
ਹੂੰ
ਇੱਕ ਏਜ ਹੁੰਦੀ ਹੈ, ਉਸ ਤੋਂ ਬਾਅਦ ਸਾਨੂੰ ਉਹਦੀ ਰਿਕੁਆਇਰਮੈਂਟ ਹੁੰਦੀ ਹੈ ਬਾਡੀ ਨੂੰ ਕਿ ਸਪਲੀਮੈਂਟ ਦੀ, ਨਾਟ ਸਟੀਰੋਇਡ ਨਹੀਂ, ਸਪਲੀਮੈਂਟ ਦੀ।
ਹੂੰ ਹੂੰ ਜੀ, ਸਪਲੀਮੈਂਟਸ।
ਬਟ ਉਹ ਕੀ ਆ ਕਿ ਵੀ ਬੱਚੇ ਜਾਂ ਉਹਨਾਂ ਨੂੰ ਗਾਈਡੈਂਸ ਇੱਦਾਂ ਦੀ ਦਿੱਤੀ ਜਾਂਦੀ ਕਿ ਤੂੰ ਇਹਦੇ ਨਾਲ ਖੇਲ ਅਤੇ ਆਹ ਲਗਾ ਲਾ ਤਾਂ ਉਹ ਤੈਨੂੰ ਵਧੀਆ ਪਰਫੋਰਮੈਂਸ ਆਊਗੀ, ਬਟ ਉਹ ਬਹੁਤ ਸ਼ੋਰਟ ਟਾਈਮ ਦਾ। ਮੈਂ ਆਪਣੀ ਬਾਡੀ ਦਾ ਤੁਹਾਨੂੰ ਐਕਸਪੀਰੀਅੰਸ ਦੱਸਦੀ ਹਾਂ ਕਿ ਵੀ ਮੈਂ ਸਪਲੀਮੈਂਟ 'ਤੇ ਰਹੀ ਹਾਂ, ਮੈਂ ਸਟੀਰੋਇਡ ਨਹੀਂ ਯੂਜ਼ ਕੀਤਾ ਔਰ ਮੈਂ ਅੱਜ ਤੱਕ ਸਟਿਲ ਮੇਰੀ ਸਟਰੈਂਥ ਔਰ ਮੇਰੇ ਇੰਡੋਰੈਂਸ ਮੇਰੀ ਅੱਜ ਤੱਕ ਹੈਗੀ ਹੈ ਕਿ ਵੀ ਮੈਂ ਹੁਣ ਵੀ ਇੰਨੇ ਲੌਂਗ ਟਾਈਮ ਤੋਂ ਜਿਹੜੀ ਉਹ ਗੇਮ ਕਰ ਰਹੀ ਹਾਂ।
ਹੂੰ
ਪਰ ਹੁਣ ਦੇ ਬੱਚੇ ਜਿਹੜੇ ਆ, ਉਹਨਾਂ ਦਾ 4 ਤੋਂ 5 ਸਾਲ ਦਾ ਹੀ ਕੈਰੀਅਰ ਹੁੰਦਾ, ਜ਼ਿਆਦਾ ਲੰਬਾ ਨਹੀਂ ਚੱਲ ਪਾਉਂਦੇ।
ਕਿਉਂਕਿ ਬਹੁਤ ਸੁਣਦੇ ਆ, ਬਹੁਤ ਸਾਰੇ ਪਲੇਅਰਸ ਦਾ ਕੈਰੀਅਰ ਇਸੇ ਵਜ੍ਹਾ ਕਰਕੇ ਹੀ ਬਿਲਕੁਲ ਖਤਮ ਹੋ ਗਿਆ।
ਡੋਪ ਦਾ ਕਰਕੇ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਅਤੇ ਡੋਪ ਤਾਂ ਬਿਲਕੁਲ ਨਹੀਂ ਸਹੀ ਹੈਗਾ। ਦੇਖੋ, ਵਾਡਾ ਨਾਡਾ ਨੇ ਤਾਂ ਬਹੁਤ, ਨਾਡਾ ਨੇ ਕਾਫੀ ਕੰਟਰੋਲ ਕੀਤਾ ਹੋਇਆ, ਬਹੁਤ ਟੈਸਟ ਹੁੰਦੇ ਆ ਹਰ ਨੈਸ਼ਨਲ 'ਤੇ, ਹਰ ਆਲ ਇੰਡੀਆ ਪੁਲਿਸ ਗੇਮ 'ਤੇ, ਜਿਹੜੇ ਕੰਪੀਟੀਸ਼ਨ ਆਪਣੇ ਡੋਮੈਸਟਿਕ ਲੈਵਲ ਦੇ ਹੁੰਦੇ ਆ, ਇੱਥੇ ਵੀ ਟੈਸਟ ਹੁੰਦੇ ਆ, ਪਰ ਫਿਰ ਵੀ ਜੇ ਚੀਜ਼ ਵਿਕ ਰਹੀ ਆ ਤਾਂ ਉਹ ਸਹੀ ਨਹੀਂ ਹੈਗਾ ਵੈਸੇ।
ਹੂੰ ਬਿਲਕੁਲ। ਸਫ਼ਰ ਬਹੁਤ ਤੈਅ ਕਰ ਲਿਆ ਤੁਸੀਂ, ਬਹੁਤ ਪ੍ਰਾਪਤੀਆਂ ਕਰ ਲਈਆਂ ਇੰਟਰਨੈਸ਼ਨਲ, ਨੈਸ਼ਨਲ ਲੈਵਲ 'ਤੇ, ਫਿਰ ਵੀ ਇੱਕ ਸੁਪਨਾ ਹੁੰਦਾ। ਮੇਰੀ ਬਹੁਤ ਸਾਰੇ ਪਲੇਅਰਸ ਨਾਲ ਗੱਲਬਾਤ ਹੁੰਦੀ ਆ, ਕਿਸੇ ਦਾ ਸੁਪਨਾ ਓਲੰਪਿਕਸ ਦਾ, ਕਿਸੇ ਦਾ ਕਿਸੇ ਕੋਈ ਹੈ, ਹੈ ਨਾ? ਤਾਂ ਰਾਜਵਿੰਦਰ ਦਾ ਕੀ ਸੁਪਨਾ?
ਸੁਪਨਾ ਮੇਰਾ ਸੀਗਾ ਕਿ ਵੀ ਮੈਂ ਇੰਟਰਨੈਸ਼ਨਲ 'ਤੇ ਪਰਫੋਰਮ ਕਰਾਂ ਅਤੇ ਮੈਂ ਵਧੀਆ ਆਪਣਾ ਜਿਹੜਾ ਇੰਡੀਆ ਦਾ ਫਲੈਗ ਉੱਪਰ ਜਾਂਦਾ, ਮਤਲਬ ਜਦੋਂ ਮੈਡਲ ਗਲੇ 'ਚ ਸੈਰਮਨੀ ਹੁੰਦੀ, ਮੈਡਲ ਸੈਰਮਨੀ ਹੁੰਦੀ ਆ, ਅਤੇ ਉਹ ਬਹੁਤ ਹੀ ਵਧੀਆ ਫੀਲਿੰਗ ਹੁੰਦੀ ਆ।
ਸੈਰੇਮਨੀ 'ਚ ਹੈਡ ਬਣ।
ਚਲੋ ਮੈਂ ਉਹ ਅਚੀਵ ਵੀ ਕੀਤਾ ਜੋ ਮੇਰਾ ਸੁਪਨਾ ਸੀਗਾ ਓਲੰਪਿਕ ਦਾ 2016 ਦੇ ਵਿੱਚ, ਰੀਓ ਓਲੰਪਿਕ ਦਾ।
ਹੂੰ
ਮੈਨੂੰ ਉਹਦੇ ਲਈ ਮੈਂ ਕਾਫੀ ਟਰਾਈ ਕੀਤਾ, ਪਰ ਮੈਂ ਨਹੀਂ ਉਹਦੇ 'ਚ ਕੁਆਲੀਫਾਈ ਨਹੀਂ ਸੀ ਕਰ ਪਾਈ ਕਿ ਵੀ ਇੱਕ ਤਾਂ ਮੇਰਾ ਇੰਜਰੀ ਦਾ ਵੀ ਨਾਲ ਚੱਲ ਰਿਹਾ ਸੀਗਾ ਅਤੇ ਉਹ ਰਹਿ ਗਿਆ ਮਨ 'ਚ ਕਿ ਵੀ ਬਾਕੀ ਮੈਂ ਉੱਥੋਂ ਤੱਕ ਓਲੰਪਿਕ ਦੇ ਤੱਕ ਪਹੁੰਚ ਗਈ, ਬਟ ਓਲੰਪਿਕ ਕੁਆਲੀਫਾਈ ਨਹੀਂ ਕਰ ਪਾਈ।
ਤੁਸੀਂ ਹਸਬੈਂਡ ਵਾਈਫ ਦੋਨੋਂ ਪਲੇਅਰ ਹੋ, ਜੂਡੋ ਨਾਲ ਜੁੜੇ ਹੋਏ ਹੋ, ਬੱਚੇ ਵੀ ਅੱਗੇ ਕਿਸੇ ਗੇਮ ਨੂੰ ਲਾਈਕ ਕਰਦੇ ਆ?
ਬੇਟਾ ਮੇਰਾ ਉਹ ਪਹਿਲੇ ਫੁੱਟਬਾਲ ਅਤੇ ਹੁਣ ਸ਼ੂਟਿੰਗ ਦਾ ਉਹਨੂੰ ਹੈਗਾ ਕਿ ਵੀ ਮੈਂ ਸ਼ੂਟਿੰਗ ਕਰਾਂ। ਹਾਂਜੀ।
ਚਲੋ, ਬਹੁਤ ਚੰਗਾ ਲੱਗਿਆ, ਥੋੜ੍ਹੇ ਸਮੇਂ ਦੇ ਵਿੱਚ ਬਹੁਤ ਬੇਸ਼ਕੀਮਤੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਹੋਈਆਂ ਔਰ ਬਹੁਤ ਸਾਨੂੰ ਇੱਕ ਮਾਣ ਮਹਿਸੂਸ ਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਹਾਲਾਂਕਿ ਇਹੋ ਜਿਹੀਆਂ ਧੀਆਂ ਵੀ ਹੈਗੀਆਂ। ਮੋਸਟਲੀ ਪੰਜਾਬ ਦੇ ਯੂਥ ਨੂੰ ਲੈ ਕੇ ਜਦੋਂ ਇੱਕ ਸਵਾਲ ਉੱਠਦਾ ਨਾ, ਤਾਂ ਉਹਨਾਂ ਦੇ ਉੱਪਰ ਇੱਕ ਸਵਾਲ ਖੜ੍ਹਾ ਹੁੰਦਾ ਵੀ ਜ਼ਿਆਦਾਤਰ ਪੰਜਾਬ, ਚਾਹੇ ਮੁੰਡੇ ਆ ਚਾਹੇ ਕੁੜੀਆਂ ਨੇ, ਉਹ ਇੰਸਟਾਗ੍ਰਾਮ ਦੀਆਂ ਰੀਲਾਂ ਤੱਕ ਸੀਮਤ ਰਹਿ ਗਏ। ਪਰ ਮੈਨੂੰ ਲੱਗਦਾ ਹੈ ਵੀ ਯੂਥ ਹਲੇ ਇੰਸਟਾਗ੍ਰਾਮ ਦੀਆਂ ਰੀਲਾਂ ਤੱਕ ਨਹੀਂ ਹੈ, ਉਹਨਾਂ ਦੇ ਅੱਗੇ ਤੁਹਾਡੇ ਜਿਹੇ ਪ੍ਰੇਰਨਾ ਸਰੋਤ ਜਾਂ ਤੁਹਾਡੇ ਜਿਹੇ ਰੋਲ ਮਾਡਲ ਹਲੇ ਹੈਗੇ ਨੇ ਤੇ ਬਹੁਤ ਕੁਝ ਪੰਜਾਬ ਦੇ ਵਿੱਚ ਹਲੇ ਬਾਕੀ ਹੈ। ਸੋ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਇਨਸ਼ਾਅੱਲਾ ਅੱਗੇ ਵੀ ਗੱਲਬਾਤ ਚੱਲਦੀ ਰਹੇਗੀ, ਕਦੇ ਫੇਰ ਕਦੇ ਕਿਸੇ ਹੋਰ ਪ੍ਰੋਗਰਾਮ 'ਤੇ, ਕਿਸੇ ਹੋਰ ਜਗ੍ਹਾ, ਜਦੋਂ ਤੁਸੀਂ ਪ੍ਰਮੋਟ ਹੋ ਗਏ ਕਿਤੇ ਵੱਡੀ ਚੇਅਰ ਤੇ ਪਹੁੰਚ ਗਏ ਤਾਂ ਉਦੋਂ ਤੁਹਾਡੀਆਂ ਹੋਰ ਪ੍ਰਾਪਤੀਆਂ ਨੂੰ ਅਸੀਂ ਸਾਂਝਾ ਕਰਾਂਗੇ ਦਰਸ਼ਕਾਂ ਨਾਲ। ਰਾਜਵਿੰਦਰ ਮੈਮ, ਬਹੁਤ ਸ਼ੁਕਰੀਆ।
Thank you ਜੀ।
ਤਾਂ ਦੋਸਤੋ, ਮੈਡਮ ਰਾਜਵਿੰਦਰ ਕੌਰ ਜੀ ਬਤੌਰ ਇੰਸਪੈਕਟਰ ਸੇਵਾਵਾਂ ਨਿਭਾ ਰਹੇ ਨੇ ਤੇ ਇਹਨਾਂ ਦੀਆਂ ਪ੍ਰਾਪਤੀਆਂ ਨੂੰ, ਇਹਨਾਂ ਦੇ ਖੇਡ ਸਫ਼ਰ ਨੂੰ ਜੇਕਰ ਮੈਂ ਸ਼ਬਦਾਂ 'ਚ ਬਿਆਨ ਕਰਾਂ ਤਾਂ ਸ਼ਾਇਦ ਮੇਰੇ ਸ਼ਬਦ ਬੌਣੇ ਰਹਿ ਜਾਣਗੇ। ਸੋ ਇਸ ਪ੍ਰੇਰਨਾਦਾਇਕ ਗੱਲਬਾਤ ਨੂੰ ਮੈਨੂੰ ਉਮੀਦ ਆ ਤੁਸੀਂ ਜ਼ਰੂਰ ਪਸੰਦ ਕਰੋਗੇ ਔਰ ਅੱਗੇ ਵੀ ਸਾਂਝਾ ਕਰੋਗੇ। ਇੱਥੇ ਆਗਿਆ ਲੈਂਦੇ ਹਾਂ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।